ਦੋਸਤੋ ਸਾਰਿਆਂ ਨੂੰ। ਸੋ ਅੱਜ ਦੀ ਜਿਹੜੀ ਵੀਡੀਓ ਬਣਾਉਣ ਦਾ ਮੁੱਖ ਕਾਰਨ ਆ ਕੁਦਰਤ ਆ। ਕੁਦਰਤ ਦਾ ਇੱਕ ਕ੍ਰਿਸ਼ਮਾ ਗਾ ਮੇਰੇ ਪਿੰਡ ਜਿਹੜਾ ਉਪਜਿਆ, ਜਿਹੜਾ ਕੁਦਰਤ ਨੇ ਇੱਕ ਬਣਾਇਆ ਤੇ ਇੱਕ ਬਹੁਤ ਹੀ ਖੂਬਸੂਰਤ ਪਿੱਪਲ ਦਾ ਰੁੱਖ, ਕਿਉਂਕਿ ਪਿੱਪਲ ਦਾ ਰੁੱਖ ਆ ਪਿਛਲੇ ਪਾਸੇ ਤੁਸੀਂ ਦੇਖ ਸਕਦੇ ਹੋ, ਦਿਖਾਈਂ ਉਸਨੇ, ਇਹ ਹੈ ਪਿੱਪਲ। ਪਿੱਪਲ ਦਾ ਰੁੱਖ ਬਹੁਤ ਵੱਡਾ ਹੁੰਦਾ, ਵਿਸ਼ਾਲ ਹੁੰਦਾ ਹੈ ਤੇ ਇਹ ਵਧਦਾ ਫੁੱਲਦਾ ਵੀ ਬਹੁਤ ਹੈ ਤੇ ਆਪਣੇ ਆਲੇ ਦੁਆਲੇ ਬਹੁਤ ਜ਼ਿਆਦਾ ਜਿਹੜੀ ਜਗ੍ਹਾ ਉਹਨੂੰ ਕਵਰ ਕਰਦਾ। ਸੋ ਦੋਸਤੋ, ਪਰ ਜਿਹੜਾ ਪਿੱਪਲ ਮੈਂ ਤੁਹਾਨੂੰ ਦਿਖਾ ਰਿਹਾ, ਆਹ ਪਿੱਪਲ ਹੈ। ਇਹਦੇ ਪਿੱਪਲ ਦੀਆਂ ਜਿਹੜੀਆਂ ਟਾਹਣੀਆਂ ਨੇ, ਉੱਪਰ ਨੂੰ ਜਾਣ ਦੀ ਬਜਾਏ ਧਰਤੀ ਵੱਲ ਨੂੰ ਆਉਂਦੀਆਂ ਨੇ, ਐਵੇਂ ਲੱਗਦਾ ਜਿਵੇਂ ਕਿਸੇ ਸਾਧੂ ਦੇ ਜਟਾਵਾਂ ਹੁੰਦੀਆਂ ਨੇ। ਸੋ ਦੋਸਤੋ, ਜਿੱਤੇ ਤੂੰ ਵੀਰੇ ਗੁਰਮੀਤ ਬਹੁਤ ਥਾਂ ਤੇ ਘੁੰਮਿਆ, ਡਰਾਈਵਰੀ ਕੀਤੀ ਹੈ ਤੈਂ, ਬਹੁਤ ਦੂਰ ਦੂਰ ਤੱਕ ਗਿਆ, ਤੈਨੂੰ ਲੱਗਦਾ ਇਹੋ ਜਿਹਾ ਪਿੱਪਲ ਕਦੇ ਦੇਖਿਆ ਹੋਊ?
ਮੈਂ ਜ਼ਿੰਦਗੀ ਨਹੀਂ ਦੇਖਿਆ ਯਾਰ।
ਇਹੋ ਜਿਹਾ ਪਿੱਪਲ।
ਮੇਘਾਲਿਆ, ਨਾਗਾਲੈਂਡ, ਅਸਾਮ, ਬੰਗਾਲ, ਕੋਈ ਸਟੇਟ ਨਹੀਂ ਛੱਡੀ ਮੈਂ।
ਠੀਕ ਹੈ। ਠੀਕ ਹੈ।
ਪਰ ਇਹੋ ਜਿਹਾ ਨਹੀਂ ਦੇਖਿਆ।
ਇਹੋ ਜਿਹਾ ਪਿੱਪਲ ਕਿਤੇ ਨਹੀਂ ਦੇਖਿਆ।
ਜੰਗਲ ਬਥੇਰੇ ਦੇਖੇ ਨੇ, ਪਰ ਇਹੋ ਜਿਹਾ ਨਹੀਂ ਦੇਖਿਆ।
ਇਹਦੇ ਨਾਲ ਦਾ ਪਿੱਪਲ ਨਹੀਂ ਦੇਖਿਆ। ਕਹਿੰਦੇ ਨੇ ਪਿੱਪਲ ਆਕਸੀਜਨ ਬਹੁਤ ਦਿੰਦਾ, ਪਿੱਪਲ ਬਹੁਤ ਜ਼ਿਆਦਾ ਆਕਸੀਜਨ ਦੇ ਨਾਲ ਨਾਲ ਜਿਹੜਾ ਵਾਤਾਵਰਨ ਆ ਉਹਨੂੰ ਸ਼ੁੱਧ ਵੀ ਕਰਦਾ। ਸੋ ਜਿਹੜਾ ਇਹ ਪਿੱਪਲ ਆ, ਇਹਦੀ ਖੂਬਸੂਰਤੀ ਅੰਦਰੋਂ ਵੀ ਤੁਹਾਨੂੰ ਦਿਖਾਉਂਦੇ ਆ। ਆ ਜਾ ਜੀਤੇ। ਖੁਦ ਦੇਖੋ ਹਨਾ, ਇਹਦੀ ਜਿਹੜੀ ਹੈਗੀ ਆਗੀ, ਇਹ ਇਹਦੀ ਗੇਲੀ ਆ ਜਿਹਨੂੰ ਆਪਾਂ ਕਹਿ ਸਕਦੇ ਆ। ਇਹਦਾ ਕੱਦ ਕਾਠ ਆ, ਲਵੇ ਵੀ ਇਹਦੇ ਨਾਲ ਹੋਰ ਉੱਗੇ ਹੋਏ ਨੇ ਇਹਦੇ ਵਰਗੇ ਹੀ ਪਿੱਪਲ, ਪਰ ਤਾਹਾਂ ਦੇਖੋ ਜੀ ਉੱਪਰ ਹਨਾ, ਜਿਹੜੀਆਂ ਇਹਦੀਆਂ ਟਾਹਣੀਆਂ ਨੇ ਤਣੇ ਤੋਂ ਉੱਪਰ ਵੱਲ ਨੂੰ ਨਹੀਂ ਜਾਂਦੀਆਂ ਹਨਾ।
ਤਾਹਾਂ ਤੋਂ ਫੁੱਟਦੀਆਂ, ਥੱਲੇ ਨੂੰ ਆਉਂਦੀਆਂ ਨੇ।
ਥੱਲੇ ਨੂੰ ਆਉਂਦੀਆਂ ਨੇ, ਹਾਂ। ਜਿਹੜੀਆਂ ਟਾਹਣੀਆਂ ਨੇ ਤਾਹਾਂ ਤੋਂ ਫੁੱਟ ਕੇ ਨੀਚੇ ਨੂੰ ਆਉਂਦੀਆਂ ਨੇ, ਜਿਵੇਂ ਕਿਸੇ ਸਾਧੂ ਦੀਆਂ ਜਟਾਵਾਂ ਹੁੰਦੀਆਂ ਨੇ। ਸੋ ਇਹ ਪਿੱਪਲ ਜੇ ਇਹਦੇ ਬਾਰੇ ਕੋਈ ਬੰਦਾ ਜਾਣਕਾਰੀ ਰੱਖਦਾ ਹੋਵੇ ਜਾਂ ਇਹਦੇ ਬਾਰੇ ਕਿਸੇ ਨੂੰ ਪਤਾ ਹੋਵੇ ਵੀ ਇਹ ਕਿਹੜੀ ਨਸਲ ਦਾ ਪਿੱਪਲ ਆ, ਇਹ ਇੱਕ ਅਦਭੁਤ ਜਿਹੀ ਚੀਜ਼ ਆ ਜਿਹੜੀ ਮੇਰਾ ਵੀਰ ਕਹਿੰਦਾ ਮੈਂ ਪੂਰੇ ਭਾਰਤ 'ਚ ਘੁੰਮਿਆ, ਜੰਗਲ ਬੇਲੇ ਬਥੇਰੇ ਦੇਖੇ ਆ, ਪਰ ਇਹਦੇ ਨਾਲ ਦਾ ਪਿੱਪਲ ਮੈਂ ਨਹੀਂ ਦੇਖਿਆ ਕਿਤੇ ਵੀ। ਪਰ ਇਹ ਮੇਰੇ ਪਿੰਡ ਹੈ, ਮੇਰੇ ਪਿੰਡ ਦੀ ਖੂਬਸੂਰਤ ਚੀਜ਼ ਹੈ। ਸੋ ਇਸ ਨੂੰ ਸੰਭਾਲਿਆ ਹੋਇਆ, ਲਵੇ ਲਾਉਣੇ ਵਾਲੇ ਲੋਕਾਂ ਨੇ ਇਹਦੀ ਸਾਂਭ ਕੀਤੀ ਹੋਈ ਹੈ। ਇੱਥੇ ਕਈਆਂ ਦੀ ਆਪਣੀ ਸਰਧਾ ਵੀ ਹੈ, ਅਲੱਗ ਜਿਹੀ ਚੀਜ਼ ਹੈ, ਉਹ ਇੱਥੇ ਪੂਜਾ ਵੀ ਕਰਦੇ ਆ, ਇੱਥੇ ਦੀਵਾ ਪਾਣੀ ਵੀ ਕਰਦੇ ਆ। ਸੋ ਦੋਸਤੋ, ਤੁਸੀਂ ਖੁਦ ਦੇਖੋ, ਜੇ ਕਿਸੇ ਨੇ ਦੇਖਿਆ ਹੋਵੇ ਇਹਦੇ ਨਾਲ ਦਾ ਪਿੱਪਲ ਹੋਰ ਕਿਤੇ, ਤਾਂ ਪਲੀਜ਼ ਉਹ ਵੀਡੀਓ ਦੇ ਵਿੱਚ ਕਮੈਂਟ ਕਰੇ, ਸਾਨੂੰ ਦੱਸੇ, ਅਸੀਂ ਉੱਥੇ ਵੀ ਪਹੁੰਚਾਂਗੇ। ਆਹ ਦੇਖੋ ਤੁਸੀਂ ਖੁਦ ਇਹਦੀਆਂ ਟਾਹਣੀਆਂ।
ਨਹੀਂ, ਇਹ ਵੱਢੀਆਂ ਥੱਲੇ ਲੱਗ ਜਾਂਦੀਆਂ ਨੇ।
ਜਮਾਂ ਥੱਲੇ ਲੱਗ ਜਾਂਦੀਆਂ ਨੇ। ਦੱਸਦੇ ਸੀਗੇ ਇਹ ਕੱਟੀਆਂ ਹੋਈਆਂ ਨੇ ਥੱਲੋਂ ਤਾਂ ਜੋ ਜਿਹੜਾ ਸਾਫ਼ ਰਹੇ ਜਿਹੜਾ ਆਲਾ ਦੁਆਲਾ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ। ਇੱਕ ਕੁਦਰਤ ਦਾ ਇੱਕ ਅਦਭੁਤ ਜਿਹਾ ਕ੍ਰਿਸ਼ਮਾ ਜਿਹੜਾ ਤੁਹਾਨੂੰ ਦਿਖਾਇਆ ਗਾ, ਠੀਕ ਹੈ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਇੱਕ ਵਧੀਆ ਚੀਜ਼ ਤੁਹਾਡੇ ਸਾਹਮਣੇ ਪੇਸ਼ ਕਰੀਏ। ਜੇਕਰ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਨਰੇਗਾ ਭਵਨ ਦੇ ਬਿਲਕੁਲ ਲਾਗੇ ਮੇਰੇ ਪਿੰਡ ਟਿੱਬੇ, ਨਰੇਗਾ ਭਵਨ ਦੇ ਜਮਾਂ ਅੱਗੇ ਖੜਾ ਗਾ ਇਹ ਪਿੱਪਲ। ਸੋ ਇਹਦੇ ਬਾਰੇ ਜੇ ਕੋਈ ਜਾਣਦਾ ਹੋਵੇ ਤਾਂ ਪਲੀਜ਼ ਸਾਨੂੰ ਮੈਸੇਜ ਕਰਿਓ, ਸਾਨੂੰ ਦੱਸਿਓ ਜ਼ਰੂਰ, ਤਾਂ ਜੋ ਅਸੀਂ ਇਹਦੇ ਬਾਰੇ ਹੋਰ ਜਾਣਕਾਰੀ ਹੈ ਜਿਹੜੀ ਸਾਰਿਆਂ ਨੂੰ ਦੇ ਸਕੀਏ।
ਕਿਤੇ ਮਿਲਦਾ ਸਾਨੂੰ ਦੱਸੋ। ਹਾਂ। ਵੀ ਇਹ ਜਿਹਾ ਹੈਗਾ।
ਹਾਂ, ਸਾਨੂੰ ਦੱਸਿਓ ਜ਼ਰੂਰ। ਸੋ ਦੋਸਤੋ ਧੰਨਵਾਦ, ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ। ਆਪਣਾ ਚੈਨਲ ਹੈ Gogi Tibbe Wala, ਉਹਨੂੰ ਲਾਈਕ ਕਰਿਓ। ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਸਾਰੇ ਖੁਸ਼ ਰਹੋ।